ਦੋਸਤੋ, ਪਿਛਲੇ ਦਿਨੀ ਬਟਾਲਾ ਦੇ ਇੱਕ ਸੀਨੀਅਰ ਪੱਤਰਕਾਰ ਕੁਲਵਿੰਦਰ ਸਿੰਘ ਭੱਲਾ ਦਾ ਪੁਲਿਸ ਦੇ ਵੱਲੋਂ ਪੂਰਾ ਕੁਟਾਪਾ ਚਾੜ੍ਹਿਆ ਜਾਂਦਾ ਹੈ। ਉਸ ਨੂੰ ਬਟਾਲਾ ਦੇ ਇੱਕ ਹੋਟਲ ਦੇ ਵਿੱਚੋਂ ਬਾਹਰ ਬੁਲਾਇਆ ਜਾਂਦਾ ਹੈ ਤੇ ਜਦੋਂ ਪੱਤਰਕਾਰ ਇਹ ਸਵਾਲ ਕਰਦਾ ਹੈ ਕਿ ਮੈਨੂੰ ਤੁਸੀਂ ਬਟਾਲਾ ਪੁਲਿਸ ਦੇ ਨਹੀਂ ਲੱਗਦੇ, ਕਿਸੇ ਬਾਹਰ ਦੇ ਲੱਗਦੇ ਆ, ਤਾਂ ਉਸ ਨੂੰ ਸ਼ੱਕ ਪੈਂਦਾ ਹੈ। ਤਾਂ ਇਹ ਸਵਾਲ ਜਦੋਂ ਕਰਦਾ ਹੈ ਤਾਂ ਪੁਲਿਸ ਉਸ ਦੇ ਨਾਲ ਹੋਰ ਗਰਮੀ ਦੇ ਨਾਲ ਪੇਸ਼ ਆਉਂਦੀ ਹੈ। ਸਗੋਂ ਉੱਥੇ ਪੁਲਿਸ ਨੂੰ ਆਪਣੀ ਦਲੀਲ ਦੇਣੀ ਬਣਦੀ ਸੀ ਕਿ ਅਸੀਂ ਕਿੱਥੋਂ ਦੇ ਹੈਗੇ ਹਾਂ ਤੇ ਤੈਨੂੰ ਕਿਸ ਵਜ੍ਹਾ ਦੇ ਨਾਲ ਹੋਟਲ ਦੇ ਵਿੱਚੋਂ ਅਸੀਂ ਬਾਹਰ ਬੁਲਾ ਰਹੇ ਹਾਂ। ਹੋਟਲ ਦੇ ਬਾਹਰ ਬੁਲਾ ਕੇ ਜਦੋਂ ਸਾਰੀ ਗੱਲਬਾਤ ਹੋ ਜਾਂਦੀ ਹੈ ਤਾਂ ਜਿਹੜੇ ਕਿ ਦੋਵੇਂ ਪੁਲਿਸ ਕਰਮਚਾਰੀ, ਜਿਹੜੇ ਕਿ ਇੰਸਪੈਕਟਰ ਰੈਂਕ ਤੇ ਦੱਸੇ ਜਾ ਰਹੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਸਿਵਲ ਦੇ ਵਿੱਚ ਸੀ ਤੇ ਇੱਕ ਨੇ ਵਰਦੀ ਵੀ ਪਾਈ ਹੋਈ ਸੀ, ਦੋਨਾਂ ਨੇ ਉਸ ਪੱਤਰਕਾਰ ਨੂੰ ਠੁੱਡਿਆਂ ਦੇ ਨਾਲ ਇੰਨਾ ਕੁ ਰੇੜਿਆ ਕਿ ਜਿਵੇਂ ਇੱਕ ਖਿਡਾਰੀ ਇੱਕ ਫੁੱਟਬਾਲ ਨੂੰ ਠੁੱਡੇ ਮਾਰਦਾ ਹੈ। ਪੱਤਰਕਾਰ ਉਹਨਾਂ ਦੇ ਸਾਹਮਣੇ ਹੇਠਾਂ ਡਿੱਗ ਜਾਂਦਾ ਹੈ, ਹੇਠਾਂ ਪਾਣੀ ਵੀ ਹੈ, ਪਾਣੀ ਦੇ ਵਿੱਚ ਡਿੱਗ ਜਾਂਦਾ ਹੈ ਤੇ ਬਾਅਦ ਦੇ ਵਿੱਚ ਸ਼ਾਇਦ ਉਹਨਾਂ ਨੂੰ ਪਛਤਾਵਾ ਵੀ ਹੁੰਦਾ ਹੈ। ਮੁੜ ਮੁੜ ਕੇ ਆ ਕੇ ਉਹ ਦੇਖਦੇ ਵੀ ਹੈ ਕਿ ਕਿਤੇ ਮਰ ਨਾ ਗਿਆ ਹੋਵੇ, ਪਰ ਫਿਰ ਵੀ ਉਹਨਾਂ ਨੇ ਉਸ ਨੂੰ ਚੁੱਕਣ ਦੀ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਨੇ ਆਪਣੀ ਇਨਸਾਨੀਅਤ ਨਹੀਂ ਦਿਖਾਈ। ਚਾਹੇ ਉਹਨਾਂ ਦੋ ਪੁਲਿਸ ਕਰਮੀਆਂ ਦੇ ਉੱਪਰ ਕਾਰਵਾਈ ਜਿਹੜੀ ਹੈਗੀ ਹੈ ਸੀਨੀਅਰ ਅਧਿਕਾਰੀਆਂ ਦੇ ਵੱਲੋਂ ਕੀਤੀ ਗਈ ਹੈ, ਪਰ ਫਿਰ ਵੀ ਪੁਲਿਸ ਨੂੰ ਇਸ ਤਰ੍ਹਾਂ ਪੇਸ਼ ਨਹੀਂ ਆਉਣਾ ਚਾਹੀਦਾ, ਬਾਕੀ ਪੁਲਿਸ ਨੂੰ ਸਮਝ ਲੈਣਾ ਚਾਹੀਦਾ। ਪਿਛਲੇ ਦਿਨੀ ਅਜੇ ਕਰਨਲ ਬਾਠ ਦਾ ਮਾਮਲਾ ਜਿਹੜਾ ਉੱਠਿਆ ਸੀ, ਉਹ ਅਜੇ ਠੰਡਾ ਨਹੀਂ ਹੋਇਆ ਸੀ। ਕੁਝ ਕੁ ਦਿਨ ਪਹਿਲਾਂ ਇੱਕ ਬਠਿੰਡੇ ਦੇ ਮਾਸਟਰ ਨੂੰ ਜਿਹੜਾ ਪੁਲਿਸ ਨੇ ਕੁੱਟ-ਕੁੱਟ ਕੇ ਮਾਰ ਦਿੱਤਾ ਸੀ, ਉਹ ਮਾਮਲਾ ਵੀ ਅਜੇ ਗਰਮ ਹੈ ਤੇ ਤੀਸਰਾ ਮਾਮਲਾ ਇਹ ਸ਼ੁਰੂ ਹੋ ਗਿਆ ਹੈ। ਹੁਣ ਗੱਲ ਸੋਚੀਏ ਕਿ ਸਾਨੂੰ ਹਰੇਕ ਡਰ ਤੋਂ ਅਸੀਂ ਜਿਹੜਾ ਪੁਲਿਸ ਦੇ ਵੱਲ ਹੀ ਭੱਜਦੇ ਹਾਂ, ਚਾਹੇ ਸਾਡਾ ਕੋਈ ਘਰੇਲੂ ਮਸਲਾ ਹੋਵੇ, ਚਾਹੇ ਕਿਸੇ ਦੇ ਨਾਲ ਕੋਈ ਮਸਲਾ ਹੋਵੇ, ਆਂਢੀ ਗੁਆਂਢੀ ਦੇ ਨਾਲ ਹੈ, ਕਿਸੇ ਹੋਰ ਪਿੰਡ ਦੇ ਨਾਲ, ਮਤਲਬ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਸਲਾ ਹੋਵੇ ਜਿੱਥੋਂ ਸਾਨੂੰ ਕੋਈ ਡਰ ਲੱਗਦਾ ਹੋਵੇ ਕਿ ਸਾਡੇ ਨਾਲ ਧੱਕਾ ਹੋ ਰਿਹਾ, ਸਾਡੀ ਕੁੱਟਮਾਰ ਹੋਵੇਗੀ, ਸਾਡਾ ਕਤਲੇਆਮ ਹੋ ਸਕਦਾ ਹੈ, ਅਸੀਂ ਉਸ ਟਾਈਮ ਪੁਲਿਸ ਦੇ ਵੱਲ ਭੱਜਦੇ ਹਾਂ। ਪਰ ਜਦੋਂ ਸਾਨੂੰ ਡਰ ਹੀ ਅੱਜ ਪੁਲਿਸ ਤੋਂ ਲੱਗਣ ਲੱਗ ਗਿਆ ਹੈ ਤੇ ਫਿਰ ਅਸੀਂ ਕਿਹੜੀ ਪੁਲਿਸ ਦੇ ਵੱਲ ਭੱਜਾਂਗੇ, ਕਿਹੜੇ ਪਾਸੇ ਅਸੀਂ ਜਾਵਾਂਗੇ? ਪੁਲਿਸ ਦੇ ਵੱਲ ਹੀ ਤਾਂ ਅਸੀਂ ਭੱਜਣਾ ਸੀ ਤੇ ਪੁਲਿਸ ਸਾਨੂੰ ਡਰਾ ਰਹੀ ਹੈ, ਸਾਨੂੰ ਧਮਕਾ ਰਹੀ ਹੈ। ਸਾਨੂੰ ਰਸਤਿਆਂ ਦੇ ਵਿੱਚ ਆਮ ਲੋਕਾਂ ਤੋਂ ਹੁਣ ਇੰਨਾ ਕੁ ਨਸ਼ੇੜੀ ਲੋਕਾਂ ਤੋਂ ਡਰ ਲੱਗਦਾ ਸੀ ਕਿ ਸਾਡਾ ਕਿਤੇ ਸਾਡੇ ਨਾਲ ਕੋਈ ਲੁੱਟ ਮਾਰ ਨਾ ਕਰ ਦੇਣ, ਸਾਨੂੰ ਕੁੱਟ ਮਾਰ ਨਾ ਦੇਣ, ਸਾਨੂੰ ਮਾਰ ਨਾ ਦੇਣ। ਪਰ ਪਰ ਅੱਜ ਸਾਨੂੰ ਆਪਣੀ ਪੁਲਿਸ ਤੋਂ, ਜਿਹੜਾ ਸਾਡਾ ਸੁਰੱਖਿਆ ਪ੍ਰਬੰਧ ਹੈ, ਸਾਨੂੰ ਅੱਜ ਉਸ ਤੋਂ ਡਰ ਲੱਗਣ ਲੱਗ ਗਿਆ। ਕੀ ਇਹ ਹੋਣਾ ਚਾਹੀਦਾ ਸੀ ਸਾਡੇ ਸਮਾਜ ਦੇ ਵਿੱਚ ਜੋ ਵਾਪਰ ਰਿਹਾ ਹੈ? ਸਾਡੇ ਨੇੜੇ ਹੋਰ ਵੀ ਸਟੇਟਾਂ ਨੇ ਸਾਡੇ ਨਾਲ ਲੱਗਦੀਆਂ ਨੇ, ਜਿਵੇਂ ਰਾਜਸਥਾਨ ਹੈ, ਹਰਿਆਣਾ ਹੈ, ਹਿਮਾਚਲ ਹੈ। ਕਿਸੇ ਪੁਲਿਸ ਦੀ ਅਸੀਂ ਅਜਿਹੀ ਘਟਨਾ ਨਹੀਂ ਸੁਣੀ ਕਿ ਬਿਨਾਂ ਕਸੂਰੋਂ ਉਸ ਨੂੰ ਠੇਡਿਆਂ ਦੇ ਨਾਲ ਰੇੜਿਆ ਜਾਵੇ, ਉਸ ਨੂੰ ਕੁੱਟਿਆ ਮਾਰਿਆ ਜਾਵੇ ਜਾਂ ਉਸ ਦਾ ਕਸੂਰ ਹੀ ਨਹੀਂ ਨਾ ਸਮਾਜ ਦੇ ਵਿੱਚ ਸਾਂਝਾ ਕੀਤਾ ਜਾਵੇ ਕਿ ਉਸ ਦਾ ਕਸੂਰ ਕੀ ਹੈਗਾ ਸੀ। ਠੀਕ ਹੈ, ਤੁਸੀਂ ਕੁੱਟੋ ਮਾਰੋ, ਹਰੇਕ ਚੀਜ਼ ਦਾ ਪਰਦਾ ਵੀ ਹੁੰਦਾ ਹੈ, ਪਰ ਉਸ ਦਾ ਗੁਨਾਹ ਤਾਂ ਸਾਬਤ ਕਰੋ, ਉਸ ਦੇ ਸਾਰੇ ਜਿਹੜਾ ਪਰਿਵਾਰਕ ਮੈਂਬਰਾਂ ਨੂੰ ਜਾਂ ਸਮਾਜ ਨੂੰ ਪਤਾ ਹੋਣਾ ਚਾਹੀਦਾ ਕਿ ਉਸ ਦਾ ਗੁਨਾਹ ਕੀ ਸੀ, ਉਸ ਨੂੰ ਕਿਉਂ ਕੁੱਟਿਆ ਜਾ ਰਿਹਾ। ਪਰ ਸ਼ਰੇ ਬਾਜ਼ਾਰ ਦੇ ਵਿੱਚ ਤੁਸੀਂ ਕੁੱਟ ਰਹੇ ਹੋ, ਉਹ ਮਰ ਵੀ ਸਕਦਾ ਸੀ, ਉਹ ਪਰਿਵਾਰ ਦਾ ਹੋ ਸਕਦਾ ਇਕਲੌਤਾ ਬੇਟਾ ਹੋਵੇ ਜਾਂ ਕਿਵੇਂ, ਮੈਨੂੰ ਇਸ ਬਾਰੇ ਜਾਣਕਾਰੀ ਨਹੀਂ ਹੈਗੀ। ਅਕਸਰ ਉਹ ਕਿਸੇ ਮਾਂ ਦਾ ਪੁੱਤ ਹੈ, ਕਿਸੇ ਭੈਣ ਦਾ ਭਰਾ ਹੈ, ਕਿਸੇ ਬੇਟੇ ਦਾ ਪਿਤਾ ਹੋਵੇਗਾ, ਹਨਾ। ਤੇ ਪਰ ਤੁਸੀਂ ਯਾਰ ਅਸਲੋਂ ਹੱਦ ਹੀ ਲਾ ਦਿੱਤੀ ਹੈ। ਤੁਸੀਂ ਪੁਲਿਸ ਵਾਲੀ ਤਾਂ ਵਰਦੀ ਨੂੰ ਇੱਕ ਬਦਨਾਮ ਹੀ ਕੁਛ ਕਰਮੀਆਂ ਨੇ ਕਰਕੇ ਰੱਖਤਾ। ਜਿਹੜੇ ਕੁਛ ਕੁ ਕਰਮਚਾਰੀ ਨੇ, ਸਾਰਿਆਂ ਨੂੰ ਨਹੀਂ ਕਹਾਂਗੇ, ਬਹੁਤ ਸਾਰੇ ਸੀਨੀਅਰ ਅਧਿਕਾਰੀ ਨੇ ਜਿਹੜੇ ਅੱਜ ਬਹੁਤ ਜਲਦੀ ਉਹਨਾਂ ਤੇ ਕਾਰਵਾਈ ਵੀ ਕਰ ਦਿੰਦੇ ਨੇ, ਪਰ ਜਿਹੜੇ ਬਹੁਤ ਸਾਰੇ ਵਿੱਚ ਆਪਾਂ ਅਜਿਹੇ ਜਿਹੜੇ ਹੇਠਲੇ ਪੱਧਰ ਦੇ ਜਿਹੜੇ ਛੋਟੇ ਰੈਂਕ ਦੇ ਜਿਹੜੇ ਪੁਲਿਸ ਕਰਮੀ ਹੈਗੇ ਆ, ਜਿਵੇਂ ਕੋਈ ਐਸਐਚਓ ਹੈ, ਇੰਸਪੈਕਟਰ ਹੈ, ਹੌਲਦਾਰ ਹੈ, ਏਐਸਆਈ ਹੈ, ਇਹਨਾਂ ਨੇ ਸ਼ਰਮ ਲਾਹ ਰੱਖੀ ਹੈ। ਜੇ ਇਹਨਾਂ ਨੂੰ ਉੱਚ ਅਧਿਕਾਰੀਆਂ ਦਾ ਡਰ ਨਾ ਹੋਵੇ ਤਾਂ ਸਾਨੂੰ ਇਹ ਕਿਸੇ ਨੂੰ ਵੀ ਚੱਕ ਕੇ ਲਿਜਾ ਸਕਦੇ ਆ। ਲਿਜਾ ਤਾਂ ਹੁਣ ਵੀ ਰਹੇ ਆ, ਪਰ ਹੁਣ ਹੈ ਜੀ ਕੁਛ ਨਾ ਕੁਛ ਇਹਨਾਂ ਨੂੰ ਆਪਣੇ ਉੱਚ ਅਧਿਕਾਰੀਆਂ ਦਾ ਡਰ ਹੈਗਾ। ਦੋਸਤੋ, ਸਾਨੂੰ ਸੰਵਿਧਾਨਕ ਅਧਿਕਾਰ ਹੈ ਕਿ ਸਾਡੇ ਘਰੇ ਕੋਈ ਅਫਸਰ ਆਉਂਦਾ ਹੈ, ਸਾਨੂੰ ਕੋਈ ਰਸਤੇ ਦੇ ਵਿੱਚ ਕੋਈ ਪਕੜ ਲੈਂਦਾ ਤਾਂ ਅਸੀਂ ਉਸ ਨੂੰ ਪੁੱਛ ਸਕਦੇ ਹਾਂ, ਉਸ ਦੀ ਛਾਣਬੀਣ ਕਰ ਸਕਦੇ ਹਾਂ ਤੇ ਉਸ ਅਫਸਰ ਨੂੰ ਦਲੀਲ ਦੇਣੀ ਬਣਦੀ ਹੈ ਕਿ ਅਸੀਂ ਕਿੱਥੋਂ ਆਏ ਹਾਂ ਔਰ ਤੈਨੂੰ ਕਿਹੜੇ ਜੁਰਮ ਦੇ ਵਿੱਚ ਲੈ ਕੇ ਜਾ ਰਹੇ ਹਾਂ। ਤੇ ਉਸ ਨੂੰ ਪੁੱਛ ਲੈਣਾ ਕੋਈ ਸਾਡਾ ਇਹ ਵੱਡਾ ਕੋਈ ਜੁਰਮ ਨਹੀਂ ਹੈਗਾ ਕਿ ਉਸ ਨੇ ਤੁਹਾਨੂੰ ਪੁੱਛਿਆ ਕਿਉਂ, ਕਿਉਂਕਿ ਕੋਈ ਬਾਹਰ ਦੀ ਪੁਲਿਸ ਵੀ ਹੋ ਸਕਦੀ, ਕੋਈ ਚੋਰ ਲੁਟੇਰੇ ਵੀ ਅੱਜ ਕੱਲ੍ਹ ਵਰਦੀਆਂ ਪਾਈ ਫਿਰਦੇ ਆ, ਬਹੁਤ ਕੁਛ ਹੈਗਾ। ਇਸ ਲਈ ਆਪਣੀ ਪਛਾਣ ਕਰਾਉਣੀ ਜ਼ਰੂਰੀ ਹੈ। ਜੇਕਰ ਉਸਨੇ ਪੁੱਛਿਆ ਕਿ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਤੇ ਉਸ ਦੇ ਬਦਲੇ ਉਸ ਨੂੰ ਇਹ ਕੁੱਟਮਾਰ ਸਹਿਣ ਕਰਨੀ ਪਈ ਹੈ, ਤਾਂ ਇਹ ਇਸ ਪੁਲਿਸ ਦੇ ਵੱਲੋਂ ਬਹੁਤ ਜ਼ਿਆਦਾ ਗਲਤ ਕੀਤਾ ਗਿਆ। ਦੋਸਤੋ, ਤੁਹਾਨੂੰ ਯਾਦ ਹੀ ਹੋਵੇਗਾ ਜਾਂ ਜਿਹੜੇ ਅੱਜ ਵੀ ਬੱਚੇ ਪੜ੍ਹ ਰਹੇ ਹੈ ਕਿ ਅਸੀਂ ਜਦੋਂ ਪੜ੍ਹ ਰਹੇ ਹੁੰਦੇ ਹਾਂ ਤਾਂ ਅਸੀਂ ਸੁੱਖਣਾ ਸੁੱਖਦੇ ਹਾਂ ਧਾਰਮਿਕ ਸਥਾਨਾਂ ਤੇ ਕਿ ਅਸੀਂ ਪਾਸ ਹੋ ਜਾਈਏ, ਅਸੀਂ ਆਪਣੀਆਂ ਜਿੰਨੀਆਂ ਵੀ ਆਪਣਾ ਮਨੋਰਥ ਹੁੰਦਾ ਕਲਾਸਾਂ ਅਸੀਂ ਪਾਸ ਕਰ ਦਈਏ ਤੇ ਉਸ ਤੋਂ ਬਾਅਦ ਅਸੀਂ ਕਿਸੇ ਚੰਗੀ ਕੁਰਸੀ ਤੇ ਬੈਠ ਜਾਈਏ, ਸਾਨੂੰ ਨੌਕਰੀ ਮਿਲ ਜਾਵੇ ਤੇ ਅਸੀਂ ਸਮਾਜ ਦੀ ਜਿਹੜੀ ਸੇਵਾ ਕਰਾਂਗੇ। ਇਹ ਸਾਡਾ ਮਨੋਰਥ ਹਰ ਇਨਸਾਨ ਦੇ ਵਿੱਚ ਪਹਿਲਾਂ ਹੁੰਦਾ ਹੈ। ਇਹ ਇਹ ਸਾਡੀ ਗੱਲ ਅੰਦਰ ਛੁਪੀ ਹੁੰਦੀ ਹੈ ਕਿ ਅਸੀਂ ਸੇਵਾ ਕਰਾਂਗੇ। ਪਰ ਜਦੋਂ ਸਾਨੂੰ ਕੁਰਸੀ ਮਿਲ ਜਾਂਦੀ ਹੈ, ਉਸ ਤੋਂ ਬਾਅਦ ਅਸੀਂ ਪਤਾ ਨਹੀਂ ਕੀ ਰੱਬ ਬਣ ਜਾਂਦੇ ਹਾਂ, ਸਾਨੂੰ ਕੋਈ ਦਿਸਦਾ ਹੀ ਨਹੀਂ। ਅਸੀਂ ਇਹੀ ਚਾਹੁੰਦੇ ਹਾਂ ਕਿ ਹਰੇਕ ਇਨਸਾਨ ਹੈ ਉਹ ਸਾਡੀ ਲੱਤ ਦੇ ਹੇਠੋਂ ਲੰਘਣਾ ਚਾਹੀਦਾ। ਅਸੀਂ ਹੀ ਰੱਬ ਹਾਂ, ਸਾਡੇ ਕੋਲ ਹੀ ਕੁਰਸੀ ਹੈ, ਹੋਰ ਕਿਸੇ ਕੋਲ ਕੁਰਸੀ ਨਹੀਂ ਹੈਗੀ। ਦੋਸਤੋ, ਅਸੀਂ ਕਦੇ ਵੀ ਨਹੀਂ ਸੋਚਦੇ ਜੇਕਰ ਸਾਨੂੰ ਕਿਸੇ ਕਾਬਲੀਅਤ ਸਾਡੀ ਦੇਖ ਕੇ ਜੇ ਸਾਨੂੰ ਆਪਣਾ ਸਰਕਾਰ ਨੇ ਨੌਕਰੀ ਦੇ ਹੀ ਦਿੱਤੀ ਹੈ ਤਾਂ ਉਸ ਦੀ ਅਸੀਂ ਕਦਰ ਕਰੀਏ, ਅਸੀਂ ਸਮਾਜ ਦੀ ਸੇਵਾ ਕਰੀਏ, ਅਸੀਂ ਪਾਰਦਰਸ਼ੀ ਇੱਕ ਪ੍ਰਸ਼ਾਸਨ ਹੈ ਲੋਕਾਂ ਨੂੰ ਦਈਏ। ਪਰ ਤੁਸੀਂ ਕਿਸੇ ਹੋਰ ਪਾਸੇ ਨੂੰ ਚੱਲ ਪਏ ਹੋ। ਆਪਣੀ ਜਿਹੜੀ ਹੈਗੀ ਹੈ ਡਿਊਟੀ ਆਪਣੀ ਤਨਦੇਹੀ ਦੇ ਨਾਲ, ਤਨ ਮਨ ਦੇ ਨਾਲ ਨਿਭਾਉਣੀ ਚਾਹੀਦੀ ਹੈ, ਨਾ ਕਿ ਸਾਨੂੰ ਇਸ ਤਰ੍ਹਾਂ ਆਪਣੇ ਹੀ ਸਮਾਜ ਦੇ ਪੇਸ਼ ਆਉਣਾ ਚਾਹੀਦਾ ਕਿ ਆਪਣੇ ਸਮਾਜ ਨੂੰ ਹੀ ਅਸੀਂ ਕੁਚਲ ਦਈਏ। ਅਸੀਂ ਇਸੇ ਹੀ ਸਮਾਜ ਵਿੱਚ ਅਸੀਂ ਵੀ ਰਹਿ ਰਹੇ ਹਾਂ, ਇਸੇ ਸਮਾਜ ਵਿੱਚ ਤੁਸੀਂ ਵੀ ਰਹਿ ਰਹੇ ਹੋ।
ਤੇ ਇਸੇ ਸਮਾਜ ਦੇ ਵਿੱਚ ਰਿਟਾਇਰ ਹੋਣ ਤੋਂ ਬਾਅਦ ਵੀ ਤੁਸੀਂ ਰਹਿਣਾ ਹੈ। ਕੱਲ ਨੂੰ ਜਦੋਂ ਤੁਹਾਡੇ ਨਾਲ ਕੋਈ ਧੱਕਾ ਹੋਇਆ, ਤੁਸੀਂ ਫਿਰ ਇਸੇ ਸਮਾਜ ਦੇ ਅੱਗੇ ਹੱਥ ਜੋੜਨੇ ਹੈ ਕਿ ਸਾਡੇ ਨਾਲ ਚੱਲੋ, ਸਾਡੇ ਨਾਲ ਧੱਕਾ ਹੋ ਰਿਹਾ ਹੈ। ਪਰ ਸਾਡਾ ਸਮਾਜ ਇੰਨਾ ਕੁ ਮੋਮ ਦੀ ਤਰ੍ਹਾਂ ਜਲਦੀ ਪਿਘਲ ਜਾਂਦਾ ਹੈ, ਇੰਨਾ ਕੁ ਨਿਮਰਤਾ ਭਰਿਆ ਹੈ ਕਿ ਉਹਨਾਂ ਨੇ, ਉਸ ਸਮਾਜ ਨੇ ਤੁਹਾਡੇ ਨਾਲ ਫਿਰ ਤੁਰ ਪੈਣਾ। ਮੈਂ ਤਾਂ ਕਹਿਣਾ ਪੁਲਿਸ ਜੀ ਕਿ ਤੁਸੀਂ ਵੀ ਇਸੇ ਹੀ ਸਮਾਜ ਦਾ ਹਿੱਸਾ ਹੋ। ਤੁਹਾਨੂੰ ਕਿਸ ਤਰ੍ਹਾਂ ਸਮਾਜ ਦੇ ਵਿੱਚ ਵਿਚਰਨਾ ਚਾਹੀਦਾ ਹੈ, ਕਿਸ ਤਰ੍ਹਾਂ ਆਪਣਾ ਵਿਸ਼ਵਾਸ ਬਣਾਉਣਾ ਚਾਹੀਦਾ ਹੈ, ਤੁਹਾਨੂੰ ਨਸ਼ਾ ਮੁਕਤ ਸਮਾਜ ਦੀ ਸਿਰਜਣਾ ਕਰਨੀ ਚਾਹੀਦੀ ਹੈ। ਕਿਸੇ ਮਜ਼ਲੂਮ ਦੇ ਨਾਲ, ਕਿਸੇ ਕਿਰਤੀ ਦੇ ਨਾਲ ਕੋਈ ਧੱਕਾ ਹੋ ਰਿਹਾ ਹੈ ਤਾਂ ਉਸ ਦੇ ਨਾਲ ਖੜਨਾ ਚਾਹੀਦਾ ਹੈ। ਤੁਹਾਡਾ ਸਮਾਜ ਦੇ ਵਿੱਚ ਇੰਨਾ ਕੁ ਵਿਸ਼ਵਾਸ ਹੋ ਜਾਣਾ ਚਾਹੀਦਾ ਹੈ ਕਿ ਕੱਲ ਨੂੰ ਕੋਈ ਵੀ ਬੰਦਾ ਕਹਿੰਦਾ ਕਿ ਮੇਰੇ ਨਾਲ ਧੱਕਾ ਹੋਇਆ ਤੇ ਸਾਡੇ ਸਮਾਜ ਨੂੰ ਇੰਨਾ ਕੁ ਵਿਸ਼ਵਾਸ ਹੋਵੇ ਕਿ ਸਾਡੀ ਪੁਲਿਸ ਜਿਹੜੀ ਕਿਸੇ ਨਾਲ ਧੱਕਾ ਨਹੀਂ ਕਰ ਸਕਦੀ। ਇਹ ਤਾਂ ਬਹੁਤ ਪਾਰਦਰਸ਼ੀ ਜਿਹੜਾ ਸਾਨੂੰ ਪ੍ਰਸ਼ਾਸਨ ਮਿਲਿਆ ਹੈ, ਇਹ ਤਾਂ ਪੂਰਾ ਪਾਰਦਰਸ਼ੀ ਇਨਸਾਫ ਹਰੇਕ ਇਨਸਾਨ ਨੂੰ ਦਿੰਦਾ ਹੈ, ਇਹ ਧੱਕਾ ਨਹੀਂ ਕਰ ਸਕਦਾ। ਸਾਨੂੰ ਉਸ ਇਨਸਾਨ ਨੂੰ ਅਸੀਂ ਝੂਠਾ ਕਰ ਦਿਆਂਗੇ, ਜਿਹੜਾ ਸਾਡਾ ਸਮਾਜ ਹੈ ਉਸ ਇਨਸਾਨ ਨੂੰ ਝੂਠਾ ਸਾਬਤ ਕਰੇਗਾ, ਜੇਕਰ ਤੁਸੀਂ ਸਾਨੂੰ ਪਾਰਦਰਸ਼ੀ ਜਿਹੜਾ ਹੈਗਾ ਹੈ ਪ੍ਰਸ਼ਾਸਨ ਤੇ ਪਾਰਦਰਸ਼ੀ ਇਨਸਾਫ ਦੇਣ ਦੀ ਗੱਲ ਕਰਦੇ ਹੋ। ਸੋ ਇੰਨਾ ਕੁ ਬੋਲਦੇ ਖਿਮਾ ਦਾ ਜਾਚਕ ਹਾਂ, ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਧੰਨਵਾਦ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।